ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਅੱਜ ਮਿਤੀ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਦਿੱਤ ਸਿੰਘ ਸੇਖੋਂ, ਸਰਦਾਰ ਉੱਤਮ ਸਿੰਘ ਜੋ ਕਿ ਪਾਰਟੀ ਦੇ ਜੁਝਾਰੂ ਲੀਡਰ ਹਨ, ਉਹਨਾਂ ਦੇ ਘਰ ਪਹੁੰਚੇ। ਉੱਥੇ ਉਹਨਾਂ ਨੇ ਸਰਦਾਰ ਜਗਜੀਤ ਸਿੰਘ ਬੱਬਲ ਸੰਧੂ ਪਿੰਡ ਰੁਪਈਆਂ ਵਾਲਾ, ਜੋ ਕਿ ਬਲਾਕ ਸੰਮਤੀ ਜ਼ੋਨ ਡੋਡ ਤੋਂ, ਅਤੇ ਮਾਸਟਰ ਅਮਰਜੀਤ ਸਿੰਘ ਪਰਮਾਰ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗੋਲੇਵਾਲਾ ਰਾਖਵੀਂ ਤੋਂ ਚੋਣ ਲੜ ਰਹੇ ਹਨ, ਉਹਨਾਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਅਤੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਲਈ ਕਿਹਾ। ਦੱਸ ਦਈਏ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਗਗਨਦੀਪ ਸਿੰਘ ਧਾਲੀਵਾਲ ਦੀ ਸਪੀਚ ਤੋਂ ਖੁਸ਼ ਹੋ ਕੇ ਉੱਥੇ ਬੈਠੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਦਾ ਭਰੋਸਾ ਦਿੱਤਾ। ਦੇਖਦੇ ਹਾਂ ਪੂਰੀ ਰਿਪੋਰਟ।
ਪੌਣੇ ਚਾਰ ਸਾਲ ਹੋ ਗਏ, ਕੋਈ ਫਰੀਦਕੋਟ 'ਚ ਇੱਕ ਕਤਲ ਦਿਖਾਓ, ਕੋਈ ਇੱਕ ਮੁੰਡਾ ਦਿਖਾਓ ਜਿਹਦੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ, ਕੋਈ ਇੱਕ ਮੁੰਡਾ ਦਿਖਾਓ ਜਿਹਨੂੰ ਚਿੱਟੇ ਤੇ ਲਾਇਆ ਹੋਵੇ, ਕੋਈ ਇੱਕ ਮੁੰਡਾ ਵਿਖਾਓ ਜਿਹਦੇ ਨਾਲ ਧੱਕਾ ਕੀਤਾ ਹੋਵੇ। ਤੇ ਫੇਰ ਯਾਰ ਸਾਡੇ ਕੋਲੇ ਤਾਂ ਸਭ ਕੁਝ ਹੀ ਚੰਗਾ। ਉਹਨਾਂ ਦੇ ਵੀ ਚੇਅਰਮੈਨ ਰਹੇ ਆ। ਆ ਜਿਹੜੀ ਚੇਅਰਮੈਨੀ ਮੈਨੂੰ ਸਰਕਾਰ ਨੇ ਬਖਸ਼ੀ ਆ, ਇਹ ਪੰਜ ਪੰਜ ਕਰੋੜ ਰੁਪਏ ਲਾ ਕੇ ਅਕਾਲੀ ਦਲ ਵਾਲੇ ਬਣਾਉਂਦੇ ਸੀ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ। ਮਲਾਈਦਾਰ ਮਹਿਕਮਾ, ਜਦੋਂ ਸਾਡੀ ਸਰਕਾਰ ਨੇ ਸਾਨੂੰ ਫ੍ਰੀ ਚ ਬਣਾਇਆ।
ਦੇਖੋ, ਅ, ਸਰਕਾਰ ਨੇ ਆਪਦਾ ਉਹ ਅੰਗ ਪੂਰਾ ਕਰਨ ਵਾਸਤੇ ਜਿਹਦੇ ਨਾਲ ਬਹੁਤ ਸਾਰੇ ਕੰਮ ਹੈ ਉਹ ਜਿਹੜੇ ਹੋਣੇ ਆ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਚਾਹੇ ਬਲਾਕ ਸੰਮਤੀ ਹੈ, ਉਹਦਾ ਇਲੈਕਸ਼ਨ ਹੋ ਰਿਹਾ ਔਰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ। ਲੋਕ ਆਪ ਮੁਹਾਰੇ ਆ ਕੇ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਕੇ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਸਾਰੇ ਵਰਗ ਖੁਸ਼ ਹੈ ਕਿ ਸਰਕਾਰ ਨੇ ਸਾਡੇ ਵਾਸਤੇ ਇੰਨੀਆਂ ਵੱਡੀਆਂ ਸਹੂਲਤਾਂ ਦਿੱਤੀਆਂ ਔਰ ਉਹ ਉਹਦਾ ਇਵਜ਼ ਜਿਹੜਾ ਉਹ ਮੋੜਨਾ ਚਾਹੁੰਦੇ ਆ ਵੋਟਾਂ ਦੇ ਰੂਪ ਦੇ ਵਿੱਚ।
ਅਸੀਂ ਵੀ ਜਾਂਦੇ ਹਾਂ ਪਿੰਡਾਂ 'ਚ, ਥਾਂ ਥਾਂ ਜਾਂਦੇ ਹਾਂ, ਜਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਸਿਰ 'ਤੇ ਲੋਕ, ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਲੋਕਾਂ ਦਾ ਮਾਹੌਲ ਹੋਊਗਾ ਜੀ?
ਦੇਖੋ, ਆ ਦਿਸੀ ਜਾਂਦਾ ਤੁਹਾਨੂੰ ਵੀ ਆਪ ਮੁਹਾਰੇ ਜਦੋਂ ਲੋਕ ਉੱਠ ਕੇ ਆਉਣ ਔਰ ਇਹ ਕਹਿਣ ਚਾਰ ਸਾਲ ਬਾਅਦ ਵੀ ਤੁਹਾਡੀ ਸਰਕਾਰ ਨੂੰ ਫਿਰ ਮੁੜ ਕੇ ਆਉਣਾ ਚਾਹੀਦਾ ਹੈ, ਤਾਂ ਫਿਰ ਇਦੋਂ ਉੱਤੇ ਮਾਹੌਲ ਕੀ ਹੋਊਗਾ? ਖੁਸ਼ੀ ਦਾ ਮਾਹੌਲ ਹੋਰ ਕੀ ਹੋਊਗਾ ਸਾਡੇ ਵਾਸਤੇ?
ਸੰਮਤੀ ਦੇ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਜੀ?
ਹਾਂਜੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਵੇਂ ਹੁਣ ਪੂਰੇ ਪੰਜਾਬ 'ਚ ਚੋਣਾਂ ਹੋ ਰਹੀਆਂ, ਮੈਂ ਸਮਝਦਾ ਵੀ ਜਿਹੜਾ ਇੱਕ ਇਮਾਨਦਾਰੀ ਸਰਕਾਰ ਆਪਾਂ ਦੋ ਹਜ਼ਾਰ ਬਾਈ 'ਚ ਚੁਣੀ ਸੀ, ਉਹਦੇ ਕੰਮਾਂ ਨੂੰ ਆਪਾਂ ਕਿਸ ਤਰ੍ਹਾਂ ਵੇਖਦੇ ਹਾਂ? ਕੀ ਆਪਾਂ ਸਮਝਦਾਰੀ ਨਾਲ ਦੇਖ ਰਹੇ ਹਾਂ? ਜੇ ਆਪਾਂ ਸਮਝਦਾਰੀ ਨਾਲ ਦੇਖ ਰਹੇ ਹਾਂ ਤਾਂ ਇਹੋ ਜਿਹੇ ਅਨੇਕਾਂ ਕੰਮ ਆ ਜਿਹੜੇ ਭਗਵੰਤ ਸਿੰਘ ਮਾਨ ਨੇ ਕਰਤੇ, ਪਰ ਹੋਰ ਕਿਸੇ ਨੇ ਵੀ ਨਹੀਂ ਕਰਨੇ ਸੀ। ਕਿਉਂਕਿ ਆਪਾਂ ਪਹਿਲਾਂ ਵਾਲੀਆਂ ਸਰਕਾਰਾਂ ਦੇਖੀਆਂ, ਟੂਲ ਟੈਕਸਾਂ ਨੂੰ ਲੰਮਾ ਸਮਾਂ ਲਈ ਜਾਂਦੇ ਸੀ ਪੈਸੇ ਲੈ ਲੈ ਕੇ, ਤੇ ਲੋਕਾਂ ਦੀ ਲੁੱਟ ਹੁੰਦੀ ਸੀ। ਸਕੂਲ ਸਰਕਾਰੀ ਬਿਲਕੁਲ ਫੇਲ ਕਰਤੇ, ਪ੍ਰਾਈਵੇਟ ਆਪਦੇ ਖੋਲ੍ਹਤੇ, ਲੋਕਾਂ ਦੀ ਲੁੱਟ ਹੁੰਦੀ ਸੀ। ਸਰਕਾਰੀ ਹਸਪਤਾਲ ਬਿਲਕੁਲ ਖਤਮ ਕਰਤੇ, ਪ੍ਰਾਈਵੇਟ ਆਪਦੇ ਖੋਲ੍ਹਤੇ, ਲੋਕਾਂ ਦੀ ਲੁੱਟ ਹੁੰਦੀ ਸੀ।
ਇਹ ਸਰਕਾਰ ਨੇ ਇਹਨਾਂ ਚੀਜ਼ਾਂ ਤੇ ਰੋਕਥਾਮ ਕਰਨ ਵਾਸਤੇ ਇੱਕ ਐਸਾ ਸਿਸਟਮ ਰਚਿਆ, ਜਿਵੇਂ ਆਪਣੇ ਸਕੂਲ ਦੇ ਵਿੱਚ ਘੱਟੋ ਘੱਟ ਆਪਣੀ ਸਰਕਾਰ ਆਉਣ ਤੋਂ ਬਾਅਦ ਪੰਜਾਹ ਲੱਖ ਰੁਪਈਆ ਲੱਗ ਗਿਆ। ਜਦੋਂ ਆਪਣੇ ਬੱਚੇ ਪੜ੍ਹ ਗਏ, ਆਪਣੀ ਗਰੀਬੀ ਆਪੇ ਚੁੱਕੀ ਜਾਊਗੀ। ਸਰਕਾਰ ਨੇ ਸਕੂਲ ਤੇ ਪੜ੍ਹਾਈ ਤੇ ਦਵਾਈ ਦੋ ਚੀਜ਼ਾਂ ਤੇ, ਮੈਂ ਸਿਵਲ ਹਸਪਤਾਲ ਫਰੀਦਕੋਟ ਜਾ ਕੇ ਆਇਆ, ਉੱਥੇ ਲੰਮੀਆਂ ਲਾਈਨਾਂ ਲੱਗੀਆਂ। ਮੈਂ ਕਿਹਾ ਇਹ ਕੀ ਕਾਰਨ ਆ? ਉਹ ਆਂਹਦੇ ਬਾਈ ਸਿਵਲ ਹਸਪਤਾਲ 'ਚ ਬਿਲਕੁਲ ਦਵਾਈ ਫ੍ਰੀ ਮਿਲ ਰਹੀ ਆ। ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਮੇਰਾ ਸੀਰੀ ਦੇ ਚਾਰ ਬੱਚੇ ਆ, ਔਰ ਜਦੋਂ ਵੀ ਉਹ ਦਵਾਈ ਲੈਣ ਜਾਂਦਾ ਮੇਰੇ ਤੋਂ ਇੱਕ ਸੌ ਰੁਪਈਆ ਲੈ ਕੇ ਜਾਂਦਾ। ਮੈਂ ਨਾ ਕਿਉਂ? ਉਹ ਆਂਹਦਾ ਬਾਈ ਪੈਸੇ ਨਹੀਂ ਲੱਗਦੇ। ਇਹ ਸੱਚ ਆ ਜੀ, ਲੋਕਾਂ ਦੀ ਹਕੀਕਤ ਲੋਕਾਂ ਨੂੰ ਸਮਝਣਾ ਚਾਹੀਦਾ। ਕਿਸੇ ਦੇ ਮਗਰ ਲੱਗ ਕੇ ਵੋਟ ਨਾ ਪਾਓ। ਪੰਜਾਬ ਵਿੱਚ ਜੇ ਤੁਸੀਂ ਚਾਹੁੰਦੇ ਆ ਲੋਕਾਂ ਦਾ ਵਿਕਾਸ ਹੋਵੇ, ਲੋਕਾਂ ਨੂੰ ਹਮਦਰਦੀ ਮਿਲੇ, ਲੋਕਾਂ ਦੇ ਬੱਚਿਆਂ ਨੂੰ ਇਲਾਜ ਮਿਲੇ, ਬੱਚਿਆਂ ਨੂੰ ਪੜ੍ਹਾਈ ਮਿਲੇ, ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਭਗਵੰਤ ਸਿੰਘ ਮਾਨ ਦਾ ਹੌਸਲਾ ਵਧਾਓ, ਕਿਉਂਕਿ ਆਉਣ ਵਾਲਾ ਟਾਈਮ ਜੇ ਆਪਾਂ ਇਮਾਨਦਾਰੀ ਸਰਕਾਰ ਚੁਣਾਂਗੇ ਤਾਂ ਆਉਣ ਵਾਲਾ ਟਾਈਮ ਪੰਜਾਬ ਦਾ ਬਹੁਤ ਹੀ ਖੁਸ਼ੀਆਂ ਭਰਾ ਹੋਊਗਾ। ਨਹੀਂ, ਸੱਤਰ ਸਾਲ ਤੋਂ ਕਾਂਗਰਸ ਅਕਾਲੀਆਂ ਨੇ ਪੰਜਾਬ ਦਾ ਬੇੜਾ ਗੁੱਲ ਕਰਤਾ, ਪੰਜਾਬ ਨੂੰ ਪਹਿਲੇ ਨੰਬਰ ਤੋਂ ਲਿਜਾ ਕੇ ਪੱਚੀਵੇਂ ਨੰਬਰ 'ਤੇ ਲੈ ਗਿਆ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓ, ਝਾੜੂ ਦੇ ਚੋਣ ਨਿਸ਼ਾਨ 'ਤੇ ਵੋਟ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਪਿੰਡ ਰੁਪਈਆਂ ਵਾਲੇ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਿਹਾ, ਜਿਹਦੇ ਵਿੱਚ ਪਿੰਡ ਰੁਪਈਆਂ ਵਾਲਾ, ਜਨੇਰੀਆਂ, ਸੰਗਰਾਹੁਰ, ਡੋੜ, ਚੱਕ ਸਾਊ, ਸਾਰੇ ਵੋਟਰਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਵੋਟਾਂ ਪਾਓ, ਆਮ ਆਦਮੀ ਪਾਰਟੀ ਨੂੰ ਆਪਾਂ ਤਕੜਾ ਕਰੀਏ।